ਮੈਂ ਜਸਵਿੰਦਰ ਸਿੰਘ ਪਿੰਡ ਬਿਲਗੇ ਤੋਂ ਦਾ ਵਸਿੰਦਾ ਹਾਂ। 50-55 ਏਕੜ ਦੀ ਮੈਂ ਖੇਤੀਬਾੜੀ ਕਰਦਾ ਹਾਂ, ਜਿਸ ਦੇ ਵਿੱਚ ਮੈਂ ਝੋਨਾ, ਮੱਕੀ, ਨਰਮਾ ਅਤੇ ਹੋਰ ਫਸਲਾਂ ਜੋ ਆਪਣੀ ਘਰ ਦੀ ਗੁੰਜਾਇਸ਼ ਵਾਸਤੇ, ਜਿਵੇਂ ਜਿਸ ਤਰ੍ਹਾਂ ਮੂੰਗੀ, ਸੋਆਬੀਨ, ਨਰਮਾ ਆਦਿ ਦੀ ਖੇਤੀ ਕਰਦਾ ਹਾਂ। ਖੇਤੀਬਾੜੀ ਦੀ ਮੈਂ ਸਾਰੀ ਮਹਿਕਮੇ ਦੇ ਸਹਿਯੋਗ ਦੇ ਨਾਲ ਹੀ ਕਰ ਰਿਹਾ ਹਾਂ ਅਤੇ ਮੈਂ ਖੇਤੀਬਾੜੀ ਦੇ ਧੰਦੇ ਦੇ ਨਾਲ ਸਹਾਇਕ ਧੰਦੇ ਵੀ ਅਪਣਾਉਣ ਨੂੰ ਉਪਰਾਲਾ ਕੀਤਾ ਹੈ, ਜਿਸ ਦੇ ਸਦਕਾ ਮੈਂ ਥੋੜ੍ਹਾ ਜਿਹਾ ਮਸ਼ਰੂਮ ਦਾ ਕੰਮ ਸਟਾਰਟ ਕੀਤਾ, ਨਾਲ ਡੈਰੀ ਦਾ ਔਰ ਗੋਟਸ ਫਾਰਮ ਅਤੇ ਮੱਛੀ ਫਾਰਮ ਦਾ ਵੀ ਉਪਰਾਲਾ ਕਰ ਰਿਹਾ ਹਾਂ। ਅਤੇ ਐਤਕੀ ਮੈਂ ਫਸਟ ਵਾਰ ਆਪਣੇ ਖੇਤਾਂ ਦੇ ਵਿੱਚ ਬਾਗਬਾਨੀ ਦਾ ਵੀ ਥੋੜ੍ਹਾ ਜਿਹਾ ਰਕਬਾ ਲਗਾ ਰਿਹਾ ਹਾਂ ਅਤੇ ਨਵੀਂ ਸੋਚ ਨੂੰ ਅਪਣਾਉਂਦਾ ਹੋਇਆ ਮੈਂ ਮਹਿਕਮੇ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਵੱਖ ਵੱਖ ਵਰਾਇਟੀਆਂ, ਜਿਸ ਤਰ੍ਹਾਂ ਝੋਨੇ ਦੀ ਪੂਸਾ 44, PR 129, 121 ਦੀ ਖੇਤੀਬਾੜੀ ਕਰ ਰਿਹਾ ਹਾਂ ਅਤੇ ਨਰਮੇ ਦਾ ਐਤਕੀ ਮੈਂ ਫਸਟ ਵਾਰ ਟਰਾਇਲ ਕੀਤਾ ਹੈ ਅਤੇ ਦੇਖਦੇ ਹਾਂ ਵੀ ਉਸ ਦੀ ਕਿਸ ਤਰ੍ਹਾਂ ਸਾਨੂੰ ਪੈਦਾਵਾਰ ਹੋਊਗੀ, ਤਾਂ ਕਿ ਅਸੀਂ ਪਾਣੀ ਦੀ ਬੱਚਤ ਕਰ ਸਕੀਏ। ਔਰਗੈਨਿਕ ਖੇਤੀ ਦੇ ਵੱਲ ਨੂੰ ਵੀ ਮੈਂ ਥੋੜ੍ਹਾ ਜਿਹਾ ਕਦਮ ਬੜਾ ਰਿਹਾ ਵਾਂ, ਕਿਉਂਕਿ ਮੈਂ ਡੈਰੀ ਫਾਰਮ ਦੇ ਧੰਦੇ ਦੇ ਨਾਲ ਜਿਸ ਤਰ੍ਹਾਂ ਮੇਰੇ ਕੋਲ ਗੋਹਾ ਆਪਣਾ ਹੋ ਜਾਂਦਾ ਹੈ, ਬਹੁਤਾਤ ਦੇ ਵਿੱਚ ਹੋ ਜਾਂਦਾ ਹੈ, ਮੈਂ ਫਰਟੀਲਾਈਜ਼ਰ ਬਹੁਤ ਹੀ ਘੱਟ ਯੂਜ਼ ਕਰਦਾ ਹਾਂ ਅਤੇ ਮੈਂ ਆਪਣੇ ਆਲੇ ਦੁਆਲੇ ਚਾਰ ਚੁਫੇਰੇ ਅਲੱਗ ਅਲੱਗ ਪ੍ਰਕਾਰ ਦੇ ਫਲਾਂ ਦੇ ਬੂਟੇ, ਜਿਸ ਤਰ੍ਹਾਂ ਜਿਸ ਦੇ ਵਿੱਚ ਕਿੰਨੂ, ਔਰ ਆਂਵਲੇ ਦਾ ਬੂਟਾ ਅਤੇ ਇਸ ਚੀਜ਼ਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖ ਰਿਹਾ ਅਤੇ ਸਬਜ਼ੀ ਵੀ ਮੈਂ ਔਰਗੈਨਿਕ ਹੀ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ।
ਮੈਂ ਡਾਕਟਰ ਰੋਹਿਤ ਗੁਪਤਾ, ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਤੋਂ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਅਕੇਲੀ ਖੇਤੀ ਨਾਲ ਮੁਨਾਫਾ ਬੜਾ ਸੀਮਿਤ ਹੋ ਗਿਆ। ਆਪਾਂ ਜਿੱਦਾਂ ਦੌਰ ਚੱਲ ਰਿਹਾ ਹੈ, ਸਾਨੂੰ ਥੋੜ੍ਹਾ ਜਿਹਾ ਦੂਜੇ ਜਿਹੜੇ ਸਹਾਇਕ ਕਿੱਤੇ ਆ, ਖੇਤੀਬਾੜੀ ਨਾਲ ਜਿਹੜੇ ਵੀ ਸਹਾਇਕ ਕਿੱਤੇ ਆ, ਉਹਨਾਂ ਨੂੰ ਵੀ ਅਪਣਾਉਣਾ ਚਾਹੀਏ, ਜਿਸਸੇ ਕਿ ਸਾਡਾ ਮੁਨਾਫਾ ਵਧ ਜਾਏ। ਇਸਕੇ ਲਈ ਇੱਕ ਜਿਹੜਾ ਨਯਾ ਸਿਸਟਮ ਆਇਆ ਹੈ, ਉਸ ਵਿੱਚ ਉਸ ਨੂੰ ਆਪਾਂ ਬੋਲਦੇ ਹਾਂ ਸੰਯੁਕਤ ਖੇਤੀਬਾੜੀ ਮਾਡਲ। ਇਸਮੇਂ ਇੰਗਲਿਸ਼ ਵਿੱਚ ਆਪਾਂ ਬੋਲ ਦੇਤੇ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ। ਇਸ ਵਿੱਚ ਆਪਾਂ ਕਰਦੇ ਕੀ ਹੈ, ਆਪਾਂ ਖੇਤੀਬਾੜੀ ਤਾਂ ਆਪਾਂ ਕਰਦੇ ਹੀ ਹਾਂ, ਇਸ ਦੇ ਨਾਲ ਨਾਲ ਤੁਹਾਨੂੰ ਜਿਹੜੇ ਵੀ ਕਿਸਾਨ ਹੈ ਉਹਨਾਂ ਨੂੰ ਆਪਾਂ ਦੱਸਦੇ ਹਾਂ ਕਿ ਤੁਸੀਂ ਲਾਈਵ ਸਟਾਕ ਫਾਰਮਿੰਗ, ਜਿਹੜਾ ਆਪਾਂ ਬੋਲਦੇ ਹਾਂ ਪਸ਼ੂ ਪਾਲਣ ਵੀ ਕਰੋ, ਨਾਲ ਨਾਲ ਮੱਛੀ ਪਾਲਣ ਵੀ ਕਰੋ, ਮੁਰਗੀ ਪਾਲਣ ਕਰੋ। ਇਹ ਔਰ ਆਪਾਂ ਦੇਖਦੇ ਹਾਂ ਖੇਤੀਬਾੜੀ ਵਿੱਚ ਵੀ ਤੁਸੀਂ ਆਪਣੀ ਖੇਤੀਬਾੜੀ ਵਿੱਚ ਵਿਭਿੰਨਤਾ ਲਾਓ, ਜਿਸ ਵਿੱਚ ਤੁਸੀਂ ਕਣਕ ਝੋਨਾ ਤੋਂ ਲਗਾਉਂਦੇ ਹੋ, ਨਾਲ ਨਾਲ ਤੁਸੀਂ ਦਾਲ ਵਗੈਰਾ, ਸ਼ੂਗਰ ਕੈਨ, ਗੰਨਾ ਦੀ ਖੇਤੀ ਕਰ ਸਕਦੇ ਹੋ। ਔਰ ਇਸ ਦੇ ਨਾਲ ਨਾਲ ਆਪਾਂ ਬੀ ਕੀਪਿੰਗ, ਮਧੂਮੱਖੀ ਫਾਰਮਿੰਗ ਦਾ ਵੀ ਕੰਮ ਕਰ ਸਕਦੇ ਹਾਂ, ਸਬਜ਼ੀ ਦੀ ਖੇਤੀ ਕਰ ਸਕਦੇ ਹਾਂ। ਇਸਮੇਂ ਹੁੰਦਾ ਕੀ ਹੈ, ਇਹ ਜਿਹੜੇ ਸਾਡੇ ਕਿੱਤੇ ਹੈ ਆਪਾਂ ਇੱਕ ਹੀ ਜ਼ਮੀਨ ਵਿੱਚ ਕਰਤੇ ਹੈ। ਜਿਹੜਾ ਛੋਟਾ ਫਾਰਮਰ ਹੈ, ਮੰਨ ਲਓ ਆਪਾਂ 2 ਏਕੜ ਦੀ ਖੇਤੀ ਕਰਦਾ ਹੈ ਉਹ, ਤਾਂ ਇਸਮੇਂ ਆਪਾਂ ਇਸ ਜ਼ਮੀਨ ਨੂੰ ਆਪਾਂ ਇੱਦਾਂ ਡਿਵਾਈਡ ਕਰਦੇ ਹਾਂ ਕਿ ਉਸ ਵਿੱਚ ਆਪਾਂ 1 ਏਕੜ ਵਿੱਚ ਆਪਾਂ ਕੋਈ ਵੀ ਆਪਾਂ ਕਣਕ ਝੋਨਾ ਲਗਾ ਸਕਦੇ ਹਾਂ। ਥੋੜ੍ਹਾ ਜਿਹਾ ਏਰੀਆ 2 ਜਾਂ 3 ਕੈਨਾਲ ਦਾ ਆਪਾਂ ਸਬਜ਼ੀ ਅਤੇ ਦਾਲਾਂ ਲਈ ਆਪਾਂ ਰੱਖ ਲੈਂਦੇ ਹਾਂ। ਨਾਲ 2 ਜਾਂ 3 ਕੈਨਾਲ ਦਾ ਏਰੀਆ ਆਪਾਂ ਪਸ਼ੂ ਪਾਲਣ ਲਈ ਰੱਖ ਲੈਂਦੇ ਹਾਂ। ਥੋੜ੍ਹਾ ਜਿਹਾ ਏਰੀਆ ਆਪਾਂ ਮੱਛੀ ਪਾਲਣ ਲਈ ਰੱਖ ਲੈਂਦੇ ਹਾਂ। ਇਸ ਦੇ ਉੱਪਰ ਆਪਾਂ ਮੁਰਗੀ ਪਾਲਣ ਦਾ ਕਰ ਲੈਂਦੇ ਹਾਂ। ਜਿਹੜਾ ਸਭ ਸੇ ਪ੍ਰਚਲਿਤ ਜਿਹੜਾ ਸਿਸਟਮ ਹੈ, ਉਹ ਆਪਾਂ ਦੇਖਦੇ ਹਾਂ ਫਿਸ਼ ਪੋਲਟਰੀ ਇੰਟੀਗ੍ਰੇਸ਼ਨ ਦਾ। ਇਸਮੇਂ ਕੀ ਕਰਦੇ ਹਾਂ, ਆਪਾਂ ਇੱਕ ਛੋਟਾ ਜਿਹਾ ਤਾਲਾਬ ਬਣਾ ਲੈਂਦੇ ਹਾਂ, ਉਸ ਦੇ ਉੱਪਰ ਆਪਾਂ ਇੱਕ ਮੁਰਗੀ ਦਾ ਖੁੱਡਾ ਬਣਾ ਲੈਂਦੇ ਹਾਂ, ਜਿਸ ਵਿੱਚ ਆਪਾਂ ਛੋਟਾ ਤਾਲਾਬ ਹੈ ਤਾਂ ਆਪਾਂ ਉਸ ਵਿੱਚ ਆਪਾਂ 50 ਸੇ 100 ਮੁਰਗੀਆਂ ਰੱਖ ਸਕਦੇ ਹਾਂ। ਇਸਮੇਂ ਫਾਇਦਾ ਕੀ ਹੁੰਦਾ ਹੈ, ਕਿਸਾਨ ਦੇ ਜਿਹੜੀ ਵੀ ਮੁਰਗੀਆਂ ਹੁੰਦੀਆਂ, ਉਹਨਾਂ ਦੀ ਬਿੱਠਾਂ ਥੱਲੇ ਮੱਛੀ ਦੇ ਖਾਣ ਵਾਸਤੇ ਕੰਮ ਆਉਂਦੀ ਹੈ, ਤਾਂ ਮੱਛੀ ਦਾ ਖਰਚਾ ਬਚ ਜਾਂਦਾ ਹੈ। ਮੱਛੀ ਉੱਦਾਂ ਹੀ ਬੜ ਜਾਂਦੀ ਹੈ, ਤਾਂ ਜਿਹੜੀ ਮੱਛੀ ਹੁੰਦੀ ਹੈ ਇੱਕ ਸਾਲ ਵਿੱਚ ਲਗਭਗ 600 700 ਗ੍ਰਾਮ ਦੀ ਹੋ ਜਾਂਦੀ ਹੈ। ਤਾਂ ਇੱਕ ਕਿਸਾਨ ਨੂੰ ਮੁਰਗੀ ਦੇ ਅੰਡੇ ਵੀ ਮਿਲ ਗਏ, ਮੀਟ ਵੀ ਮਿਲ ਗਿਆ, ਨਾਲ ਨਾਲ ਮੱਛੀ ਸੇ ਕਮਾਈ ਹੋ ਸਕਦੀ ਹੈ। ਦੂਜਾ ਸਿਸਟਮ ਇਸ ਦੇ ਨਾਲ ਨਾਲ ਆਪਾਂ ਪਸ਼ੂ ਪਾਲਣ ਦਾ ਰੱਖ ਸਕਦੇ ਹਾਂ ਕਿ ਪਸ਼ੂ ਪਾਲਣ ਸੇ ਜਿਹੜਾ ਵੀ ਆਪਾਂ ਹੁੰਦੇ ਆ, ਤੁਸੀਂ ਡੰਗਰ ਪਾਲ ਸਕਦੇ ਹੋ, ਵੱਡੇ ਗਾਂ ਮੱਝ ਰੱਖ ਸਕਦੇ ਹੋ, ਨਾਲ ਨਾਲ ਤੁਸੀਂ ਬੱਕਰੀ ਪਾਲਣ ਦਾ, ਸੂਰ ਪਾਲਣ ਦਾ ਕੰਮ ਕਰ ਸਕਦੇ ਹੋ। ਇਸ ਦੇ ਵਿੱਚ ਹੁੰਦਾ ਕੀ ਹੈ, ਜਿਹੜਾ ਵੀ ਪਸ਼ੂ ਪਾਲਣ ਹੈ, ਜਿਹੜਾ ਵੀ ਡੰਗਰ ਤੁਸੀਂ ਰੱਖੇ ਹੋਏ ਹੈ, ਉਨਸੇ ਦੁੱਧ ਵਗੈਰਾ ਮਿਲ ਜਾਂਦਾ ਹੈ, ਉਹਨਾਂ ਦੀ ਜਿਹੜਾ ਵੀ ਗੋਹਾ ਹੁੰਦਾ ਹੈ ਉਹ ਖੇਤੀ ਵਿੱਚ ਕੰਮ ਆ ਜਾਂਦੀ ਹੈ, ਜਿਸਸੇ ਕੀ ਰਹਿੰਦਾ ਹੈ ਨਾ, ਆਪਣਾ ਜੋ ਆਪਾਂ ਕੈਮੀਕਲ ਫਰਟੀਲਾਈਜ਼ਰ ਆਪਾਂ ਯੂਜ ਕਰਤੇ ਹੈ, ਜਿਹੜਾ ਵੀ ਆਪਣਾ ਰਸਾਇਣਿਕ ਖਾਦ ਆਪਾਂ ਬੋਲਤੇ ਹੈ, ਤਾਂ ਰਸਾਇਣਿਕ ਖਾਦ ਦਾ ਖਰਚਾ ਵੀ ਘਟ ਜਾਂਦਾ ਹੈ, ਕਿਉਂਕਿ ਆਪਾਂ ਜਿਹੜੇ ਵੀ ਗੋਹਾ ਆਉਂਦਾ ਹੈ ਪਸ਼ੂ ਪਾਲਣ ਸੇ, ਉਹ ਆਪਾਂ ਖੇਤੀ ਵਿੱਚ ਆਪਾਂ ਵਰਤੋਂ ਕਰ ਲੈਂਦੇ ਹਾਂ। ਇੱਕ ਇਸਮੇਂ ਆਪਾਂ ਇਹ ਵੀ ਬੋਲਤੇ ਹੈ ਕਿ ਤੁਸੀਂ ਗੋਬਰ ਗੈਸ ਪਲਾਂਟ ਹੁੰਦਾ ਹੈ, ਉਹ ਤੁਸੀਂ ਲਗਾ ਸਕਦੇ ਹੋ, ਜਿਸਸੇ ਕੀ ਹੁੰਦਾ ਹੈ, ਜਿਹੜਾ ਵੀ ਗੋਹਾ ਮਿਲਦਾ ਹੈ, ਉਹ ਤੁਸੀਂ ਗੋਬਰ ਗੈਸ ਪਲਾਂਟ, ਜੋ ਬਾਇਓਗੈਸ ਪਲਾਂਟ ਹੀ ਆਪਾਂ ਬੋਲਤੇ हैं, उसमें ਤੁਸੀਂ ਉਹ ਪਾ ਸਕਦੇ ਹੋ। तो उससे ਕੀ ਹੈ ਨਾ, ਗੈਸ ਵੀ ਬਣ ਜਾਂਦੀ ਹੈ, ਕਿਉਂਕਿ ਫਰਮੈਂਟੇਸ਼ਨ ਹੁੰਦਾ ਹੈ ਤਾਂ ਗੈਸ ਬਣ ਜਾਂਦੀ ਹੈ। ਉਸ ਗੈਸ ਕੀ ਵਰਤੋਂ ਤੁਸੀਂ ਆਪਣੇ ਕਿਚਨ ਵਿੱਚ ਕਰ ਸਕਦੇ ਹੋ। ਔਰ ਜਿਹੜਾ ਵੀ ਜੋ ਬਚ ਜਾਂਦਾ ਉਸਕੋ ਆਪਾਂ ਸਲਰੀ ਬੋਲਤੇ हैं। ਸਲਰੀ ਦੀ ਵਰਤੋਂ ਆਪਾਂ ਖੇਤ ਵਿੱਚ ਕਰ ਸਕਦੇ ਹਾਂ। ਇਹ ਬੜਾ ਵਧੀਆ ਖਾਦ ਹੁੰਦੀ ਹੈ। ਇਸਮੇਂ ਨਿਊਟਰੀਐਂਟ ਜਿਹੜੇ ਆਪਾਂ ਬੋਲਤੇ हैं, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ ਵਗੈਰਾ, ਬਹੁਤ ਵਧੀਆ ਕੁਆਲਿਟੀ ਦੇ ਹੁੰਦੇ ਆ, ਨਾਲ ਵੱਧ ਕੁਆਂਟੀਟੀ ਵਿੱਚ ਪਾਏ ਜਾਂਦੇ ਆ, ਜਿਸਸੇ ਕਿ ਖੇਤੀ ਵਧੀਆ ਹੁੰਦੀ ਹੈ। ਨਾਲ ਨਾਲ ਤੁਸੀਂ ਥੋੜ੍ਹਾ ਜਿਹਾ ਜਿਹੜੀ ਵੀ ਰਸਾਇਣਿਕ ਖਾਦ ਹੁੰਦੀ ਹੈ, ਉਨਸੇ ਵੀ ਤੁਸੀਂ ਬਚ ਸਕਦੇ ਹੋ। ਤੋ ਜਿਹੜੀ ਸੰਯੁਕਤ ਖੇਤੀਬਾੜੀ ਮਾਡਲ ਹੈ, ਇਸਮੇਂ ਆਪਾਂ ਕੀ ਕੀ ਕਰ ਲਿਆ? ਇਸਮੇਂ ਆਪਾਂ ਖੇਤੀ ਵੀ ਕਰ ਲਈ ਹੈ, ਪਸ਼ੂ ਪਾਲਨ ਵੀ ਕਰ ਲਿਆ, ਮੱਛੀ ਪਾਲਨ ਵੀ ਕਰ ਲਿਆ, ਸਬਜ਼ੀ ਵੀ ਉਗਾ ਲਈ ਹੈ, ਦਾਲ ਵੀ ਉਗਾ ਲਈ, ਜਿਸਸੇ ਕੀ ਹੈ ਨਾ, ਇਹ ਪੂਰਾ ਸਿਸਟਮ ਡਾਈਵਰਸੀਫਾਈਡ ਹੋ ਜਾਂਦਾ ਹੈ। ਇੱਕ ਛੋਟਾ ਜਿਹੜਾ ਕਿਸਾਨ ਹੈ, ਉਹ ਪਹਿਲੇ ਤੋਂ ਇਹ ਸਾਰੀ ਚੀਜ਼ਾਂ ਦੀ ਵਰਤੋਂ ਆਪਣੇ ਘਰ ਉੱਤੇ ਕਰ ਸਕਦਾ ਹੈ। ਜਿਹੜਾ ਵੀ ਸਾਮਾਨ ਬਚ ਜਾਂਦਾ ਹੈ, ਉਸਕੋ ਉਹ ਵੇਚ ਕੇ ਮੁਨਾਫਾ ਕਮਾ ਸਕਦਾ ਹੈ।
ਮੈਂ ਪਰਮਵੀਰ ਕੌਰ, ਪਿੰਡ ਬਿਲਗਾ। ਮੇਰੇ ਹਸਬੈਂਡ ਖੇਤੀ ਵੀ ਕਰਦੇ ਨੇ, ਅਸੀਂ ਡੇਅਰੀ ਫਾਰਮ ਦਾ ਵੀ ਕੰਮ ਕਰਦੇ ਹਾਂ, ਜਿਹਦੇ ਵਿੱਚ ਮੈਂ ਜ਼ਿਆਦਾ ਰੋਲ ਕਰਦੀ ਹਾਂ ਇਹ ਗੱਲ ਦਾ। ਜਿਵੇਂ ਮਸ਼ੀਨਾਂ ਨਾਲ ਦੁੱਧ ਚੋਂਦੇ ਹਾਂ, ਸਾਰਾ ਨੌਕਰਾਂ ਤੋਂ ਅਸੀਂ ਆਪ ਕਰਾਉਂਦੇ ਹਾਂ। ਅਤੇ ਬਾਕੀ ਇਹਦੇ ਦੁੱਧ ਦੇ ਨਾਲ ਸਾਡਾ 50-60 ਡੰਗਰ ਨੇ ਅਤੇ ਦੁੱਧ ਸਾਡਾ ਹੋ ਜਾਂਦਾ 150 ਕੁਆਂਟਲ, 150 ਕੁਆਂਟਲ ਅਤੇ 150 ਕੁਆਂਟਲ ਦੇ ਕਰੀਬ ਹੋ ਜਾਂਦਾ। ਕੁਛ ਅਸੀਂ ਲੋਕਲ ਸੇਲ ਕਰ ਦਿੰਦੇ ਹਾਂ। ਬਾਕੀ ਅਸੀਂ ਆਪਣਾ ਅਚਾਰ ਪਾਇਆ ਮੱਕੀ ਦਾ ਆਪ, ਅਸੀਂ ਆਪ ਵੱਧ ਕੇਅਰ ਕਰਦੇ ਹਾਂ। ਜਿਵੇਂ ਕੋਈ ਡੰਗਰ ਪਸ਼ੂ ਬਿਮਾਰ ਹੁੰਦਾ, ਸਾਡਾ ਫੈਮਿਲੀ ਡਾਕਟਰ ਰੱਖਿਆ ਹੋਇਆ, ਉਹਦੇ ਨਾਲ ਮੈਂ ਆਪ ਕੰਟੈਕਟ ਕਰਦੀ ਹਾਂ, ਜਾਂ ਟੀਕਾ ਵਗੈਰਾ ਜੋ ਵੀ ਲਵਾਉਣੇ ਨੇ, ਮੈਂ ਆਪ ਕੇਅਰ ਕਰਕੇ ਇਹਨਾਂ ਦੇ ਟੀਕੇ ਲਵਾਉਂਦੀ ਹਾਂ। ਡੇਅਰੀ ਦੇ ਵਿੱਚ ਜਿਵੇਂ ਹੁਣ ਸਾਰਾ ਅਸੀਂ ਪੱਠੇ ਆਪ ਦੇਖਣੇ ਨੇ, ਨਹੀਂ ਨੌਕਰ ਹੈਗੇ, ਅਸੀਂ ਆਪ ਵੀ ਨਲਾ ਦਿੰਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਵੇਂ ਹੁਣ ਝੋਨੇ ਦਾ ਕੰਮ ਜ਼ੋਰਾਂ 'ਤੇ ਸੀਗਾ, ਲੇਬਰ ਦੀ ਬਹੁਤ ਘਾਟ ਸੀ, ਅਸੀਂ ਆਪ ਸਾਂਭਦੇ ਰਹੇ ਹਾਂ 2 ਮਹੀਨਿਆਂ ਤੋਂ। ਬਾਕੀ ਅਚਾਰ ਦਾ ਤਾਂ ਬਹੁਤੇ ਫਾਇਦੇ ਨੇ, ਜਿਵੇਂ ਹੁਣ ਅਸੀਂ ਇਕੱਲਾ ਵੀ ਬੰਦਾ ਸਾਂਭ ਸਕਦਾ 40-50 ਡੰਗਰਾਂ ਨੂੰ, ਅਤੇ ਬਈ ਜਿਵੇਂ ਇੱਕ ਬੰਦਾ ਹੀ ਸਾਰਿਆਂ ਨੂੰ ਸਾਂਭ ਸਕਦਾ, ਇਹ ਇੱਕ ਵੱਡੀ ਉਹ ਹੈ, ਬਹੁਤੀ ਲੇਬਰ ਦੀ ਲੋੜ ਹੈਗੀ, ਕਿਉਂਕਿ ਹੁਣ ਲੇਬਰ ਦੀ ਬਹੁਤ ਤਕਲੀਫ ਹੋਈ ਹੈ ਐਤਕੀ ਇਸ ਵਾਰ। ਸਾਡੇ ਬੱਕਰੀਆਂ ਵੀ ਰੱਖੀਆਂ ਨੇ ਸਾਈਡ ਬਿਜ਼ਨਸ ਲਈ, ਮੁਰਗੀਆਂ ਵੀ ਨੇ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਸਾਰੇ ਲੇਡੀਜ਼ ਨੂੰ ਆਪ ਕੰਮ ਕਰਨਾ ਚਾਹੀਦਾ ਹੱਥੀਂ, ਤਾਂ ਕਿ ਆਪਾਂ ਥੋੜ੍ਹੀ ਬਹੁਤੀ ਆਪ ਵੀ ਕੋਈ ਮਿਹਨਤ ਕਰਕੇ ਤਰੱਕੀ ਅੱਗੇ ਕਰ ਲਈਏ। ਨਹੀਂ ਨੌਕਰੀਆਂ ਮਿਲਦੀਆਂ ਨਾ ਸਹੀ, ਆਪਾਂ ਇਹ ਕੰਮ ਕਰ ਸਕਦੇ ਹਾਂ ਘਰੇ ਰਹਿ ਕੇ ਆਪ। ਜੋ ਜੇਕਰ ਜਿੰਨੀ ਕੁ ਹੈ ਪੋਜੀਸ਼ਨ ਦੋ ਡੰਗਰ ਰੱਖਣ ਦੀ ਹੈਗੀ ਹੈ, ਦੋ ਰੱਖੋ, ਚਾਰ ਰੱਖੋ, ਜਿੰਨੇ ਵੀ ਰੱਖਣੇ ਰੱਖ ਸਕਦੇ ਹਾਂ ਆਪਾਂ, ਜੇ ਆਪਾਂ ਆਪ ਮਿਹਨਤ ਕਰਦੇ ਹਾਂ ਤਾਂ। ਬਾਕੀ ਅਸੀਂ ਜਿਹੜਾ ਇਹਦਾ ਦੁੱਧ ਪਾਉਂਦੇ ਹਾਂ, ਅਸੀਂ ਉਹਦੇ ਸਾਰਾ ਜਿਹੜਾ ਖਰਚੇ ਨੇ ਸਾਡੇ ਮਹੀਨੇ ਦੇ, ਅਸੀਂ ਦੁੱਧ ਤੋਂ ਹੀ ਕੱਢਦੇ ਹਾਂ। ਜਿਹੜੀ ਸਾਡੀ ਖੇਤੀਬਾੜੀ ਆ, ਉਹ ਸਾਡਾ ਪ੍ਰੋਫਿਟ ਆ ਸਾਨੂੰ। ਮੱਛੀ ਵੀ ਹੈਗੀ ਆ, ਮੱਛੀਆਂ ਵੀ ਪਾਈਆਂ ਹੋਈਆਂ ਨੇ, ਉਹ ਵੀ ਮੇਰੇ ਹਸਬੈਂਡ ਹੀ ਕਰਦੇ ਨੇ। ਸਾਡੇ ਮੱਝਾਂ ਹੈਗੀਆਂ ਨੇ, ਮੋਹਰਾ ਨੇ, ਅਤੇ ਗਊਆਂ ਹੈਗੀਆਂ ਨੇ, ਆਪਣੇ HRF, ਇੱਕ ਜਰਸੀ ਹੈ, ਇੱਕ ਸਾਹੀਵਾਲ ਹੈ। ਬਾਕੀ ਅਸੀਂ ਕਦੇ ਮੁੱਲ ਨਹੀਂ ਲਈ, ਅਸੀਂ ਆਪ ਆਪਦੇ ਘਰੇ ਜਿਹੜੇ ਹੁਣ ਇਹਨਾਂ ਦੇ ਫੀਡ ਹੁੰਦੇ ਨੇ ਤਿਆਰ, ਜਿਵੇਂ ਟੀਕਾ ਕੇਅਰ ਅਸੀਂ ਆਪ ਕਰਦੀ ਹਾਂ ਮੈਂ ਜਾਣੀ ਸਾਰਿਆਂ ਨੂੰ ਵੱਡੇ।
ਵੱਛੀਆਂ ਅਸੀਂ ਆਪ ਤਿਆਰ ਕਰਦੇ ਹਾਂ ਇਹਨਾਂ ਦੀਆਂ। ਮੈਸਾਂ ਦੇ ਵੀ ਜਿਹੜੇ ਹੁਣ ਮਗਰ ਝੋਟੀਆਂ ਨੇ, ਸਾਰੇ ਜਾਣੀ ਘਰ ਦੇ ਹੀ ਨੇ ਸਾਡੇ ਆਪਦੇ, ਕੋਈ ਅਸੀਂ ਇਹ ਨਹੀਂ ਹੈਗਾ ਵੀ ਮੈਂ ਬਾਹਰੋਂ ਲਿਆ ਜਾਂ ਐਂ ਲਿਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਭੈਣਾਂ ਨੂੰ ਵੀ ਇਹ ਖੇਤੀ ਤੋਂ ਇਲਾਵਾ ਡੇਅਰੀ ਫਾਰਮ ਦਾ ਧੰਦਾ ਬਹੁਤ ਵਧੀਆ। ਇਹ ਮਹੀਨੇ ਦੀ ਰੋਜ਼ ਹੀ ਰੋਜ਼ ਇੱਕ ਤਾਂ ਸੇਲ ਹੈ, ਕਿਉਂਕਿ ਮੈਂ ਆਪ ਕਰਦੀ ਹਾਂ, ਲੋਕਲ ਸੇਲ ਵੀ ਕਰਦੀ ਹਾਂ ਮੈਂ, ਅਸੀਂ ਡੇਅਰੀ 'ਚ ਵੀ ਪਾਉਂਦੇ ਹਾਂ। ਜਿਹੜੀ ਸਾਡੀ 6 ਮਹੀਨਿਆਂ ਦੀ ਫਸਲ ਹੈ, ਉਹ ਸਾਡੇ ਲਈ ਬਚਤ ਹੀ ਬਚਤ ਹੈ। ਸਾਡਾ ਡੇਲੀ ਦਾ ਰੋਜ਼ ਦਾ ਖਰਚਾ ਕੱਢਦੀ ਹੈ।
ਅਸੀਂ ਆਪਣੇ ਡੇਅਰੀ ਫਾਰਮ ਨੂੰ ਪ੍ਰਫੁੱਲਤ ਕਰਨ ਲਈ ਮਹਿਕਮੇ ਦੀਆਂ ਹਦਾਇਤਾਂ ਦੇ ਅਨੁਸਾਰ ਮੱਕੀ ਦਾ ਸਾਈਲੇਜ ਪਾਉਂਦੇ ਹਾਂ। ਆਪਣੇ ਹੀ ਖੇਤਾਂ ਦੇ ਵਿੱਚ ਉਸ ਨੂੰ ਪੈਦਾਵਾਰ ਕਰ ਰਹੇ ਹਾਂ ਅਤੇ ਸਾਈਲੇਜ ਉਹਦਾ ਪਾ ਕੇ ਅਸੀਂ ਡੇਅਰੀ ਦਾ ਧੰਦੇ ਨੂੰ ਵੀ ਆਪਣਾ ਚਾਰ ਚੰਦ ਲਾ ਰਹੇ ਹਾਂ ਤਾਂ ਕਿ ਸਾਨੂੰ ਸਾਰਾ ਸਾਲ ਰੁਜ਼ਗਾਰ ਮਿਲ ਸਕੇ। ਜਿਸ ਤਰ੍ਹਾਂ ਮੈਂ 50-55 ਏਕੜ ਦੀ ਖੇਤੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਬੀਜਦਾ, ਅਲੱਗ-ਅਲੱਗ ਤਰ੍ਹਾਂ ਦੇ, ਜਿਸ ਤਰ੍ਹਾਂ ਝੋਨੇ ਦੇ ਵਿੱਚ ਮਹਿਕਮੇ ਦੀਆਂ ਹਦਾਇਤਾਂ ਦੇ ਮੁਤਾਬਕ ਝੋਨਾ ਲਗਾਉਣ ਦੀ ਪੂਰੀ ਕੋਸ਼ਿਸ਼ ਕਰੀਦੀ ਆ ਤਾਂ ਕਿ ਸਾਡੇ ਪਾਣੀ ਦੀ ਬੱਚਤ ਹੋ ਸਕੇ। ਐਤਕੀ ਜਿਸ ਤਰ੍ਹਾਂ ਲੇਬਰ ਦੀ ਵੀ ਸਾਨੂੰ ਬੜੀ ਪ੍ਰੋਬਲਮ ਆਈ ਸੀ, ਪਰ ਲੇਕਿਨ ਅਸੀਂ ਫੇਰ ਵੀ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਹੀ ਵੈਰਾਈਟੀਆਂ ਦੇ ਚੁਆਇਸ ਕੀਤੀ। 129 ਇਹਨਾਂ ਦੀ ਨਵੀਂ ਵੈਰਾਈਟੀ ਆਈ ਸੀ, ਜੋ ਕਿ ਸਾਨੂੰ ਮਹਿਕਮੇ ਨੇ ਦੱਸਣ ਦੇ ਮੁਤਾਬਕ ਅਸੀਂ ਉਹ ਵੈਰਾਈਟੀ ਦਾ ਉਚਾਰਨ ਕੀਤਾ। 5-10 ਏਕੜ 129 ਦੀ ਵੈਰਾਈਟੀ ਲਾਈ, 121 ਦੀ ਵੈਰਾਈਟੀ ਲਾਈ ਔਰ ਬਾਕੀ ਦੀ 100 ਪੂਸਾ 44 ਵੈਰਾਈਟੀਆਂ ਲਾ ਰਹੇ ਹਾਂ ਅਤੇ ਇਹਨਾਂ ਦਾ ਡਿਫਰੈਂਸ ਦੇਖ ਰਹੇ ਹਾਂ ਵੀ ਇਹਨਾਂ ਦੇ ਵਿੱਚ ਝਾੜ ਦੇ ਵਿੱਚ ਸਾਨੂੰ ਅਲੱਗ-ਅਲੱਗ ਵੈਰਾਈਟੀਆਂ ਦੇ ਵਿੱਚ ਕੀ ਸਾਨੂੰ ਫਾਇਦਾ ਹੋਊਗਾ, ਅਤੇ ਆ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੂਸਾ 44 ਵੈਰਾਈਟੀ ਹੈ, ਇਹ ਜ਼ਿਆਦਾ ਹੀ ਟਾਈਮ ਲੰਬਾ ਲੈ ਜਾਂਦੀ ਹੈ ਅਤੇ ਪਾਣੀ ਦਾ ਜ਼ਿਆਦਾ ਨੁਕਸਾਨ ਕਰਦੀ ਹੈ। ਅਗਰ 121 ਔਰ 29 ਇਹਦਾ ਮੁਕਾਬਲਾ ਕਰਦੀਆਂ ਨੇ ਤਾਂ ਸਾਨੂੰ ਇਹ ਲਾਉਣ ਦੇ ਵਿੱਚ ਹੀ ਜ਼ਿਆਦਾ ਬੈਨੀਫਿਟ ਰਹੂਗਾ। ਅਸੀਂ 15 ਏਕੜ ਦੇ ਵਿੱਚ ਘੱਟੋ ਘੱਟ ਮੱਕੀ ਅਤੇ ਹੋਰ ਆਪਣੇ ਚਾਰੇ ਵਾਸਤੇ ਅਤੇ ਘਰ ਦੀਆਂ ਪਸ਼ੂਆਂ ਦੀ ਖੁਰਾਕ ਵਾਸਤੇ ਵੀ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਉਸ ਦੇ ਵਿੱਚੋਂ ਅਸੀਂ ਕੁਛ ਮੱਕੀ ਦਾ ਆਪਣੀ ਲੋੜ ਦੇ ਮੁਤਾਬਕ ਸਾਈਲੇਜ ਬਣਾ ਲੈਂਦੇ ਹਾਂ ਤਾਂ ਕਿ ਜੇ ਸਾਡੀ ਡੇਅਰੀ ਦੇ ਵਿੱਚ ਸਾਡੀ ਟਾਈਮ ਦੀ ਅਤੇ ਔਰ ਲੇਬਰ ਦੀ ਬੱਚਤ ਹੋ ਸਕੇ, ਤਾਂ ਕਿ ਸਾਨੂੰ ਡੇਅਰੀ ਦਾ ਧੰਦਾ ਜਿਹੜਾ ਸਾਡਾ ਪ੍ਰੋਫਿਟੇਬਲ ਹੋ ਸਕੇ, ਕਿਉਂਕਿ ਇਸ ਦੇ ਵਿੱਚ ਫੀਡ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਆ ਅਤੇ ਫੀਡ ਦਾ ਖਰਚਾ ਔਰ ਲੇਬਰ ਦਾ ਖਰਚਾ ਜ਼ਿਆਦਾ ਪੈ ਰਿਹਾ। ਅਗਰ ਅਸੀਂ ਫੀਡ ਦਾ ਖਰਚਾ ਘਟਾ ਲੈਂਦੇ ਹਾਂ ਤਾਂ ਸਾਨੂੰ ਡੇਅਰੀ ਪ੍ਰੋਫਿਟ ਦਾ ਧੰਦਾ ਹੈ।
ਸਾਨੂੰ ਹੋਰ ਸਹਾਇਕ ਕਿੱਤਿਆਂ ਬੰਨੀ ਵੀ ਥੋੜ੍ਹਾ ਜਿਹਾ ਉਪਰਾਲਾ ਕਰਨਾ ਪਊਗਾ। ਉਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਟਾਈਮ ਮਸ਼ਰੂਮ ਦੇ ਵਿੱਚ ਵੀ ਕੱਢਦਾ ਹਾਂ, ਪਰ ਲੇਕਿਨ ਉਹਦਾ ਮੰਡੀਕਰਨ ਕਰਨ ਵਾਸਤੇ ਮੇਰੇ ਕੋਲ ਇੰਨੀ ਮੈਨ ਪਾਵਰ ਨਾ ਹੋਣ ਦੇ ਨਾਲ ਹੀ ਉਹਦੇ ਵਿੱਚ ਮੈਨੂੰ ਜ਼ਿਆਦਾ ਸਮੱਸਿਆ ਖੜ੍ਹੀ ਹੋਈ, ਤਾਂ ਕਿ ਉਹ ਡੇਲੀ ਦਾ ਇੱਕ ਰੂਟੀਨ ਸੀ ਔਰ ਅਸੀਂ ਉਹਨੂੰ ਲੌਂਗ ਟਾਈਮ ਅਸੀਂ ਨਹੀਂ ਰੱਖ ਸਕਦੇ। ਉਹ ਡੇਲੀ ਦੀ ਡੇਲੀ ਪ੍ਰੋਡਕਟ ਨੂੰ ਜੇ ਅਗਰ ਰੱਖਦੇ ਹਾਂ ਔਰ ਯੂਜ਼ ਕਰਦੇ ਹਾਂ, ਤਾਂ ਹੀ ਉਹਦਾ ਸਾਨੂੰ ਜ਼ਿਆਦਾ ਫਾਇਦੇ ਮਿਲ ਸਕਦੇ ਹਨ। ਉਸ ਦੇ ਨਾਲ ਹੀ ਮੈਂ ਆਪਣੀ ਸੋਚ ਦੇ ਹਿਸਾਬ ਦੇ ਨਾਲ ਮਹਿਕਮੇ ਤੋਂ ਸਿੱਖ ਸਿੱਖ ਕੇ ਮੈਂ ਥੋੜ੍ਹਾ ਜਿਹਾ ਆਪਣਾ ਮੱਛੀ ਫਾਰਮ ਦਾ ਇੱਕ ਉਪਰਾਲਾ ਕੀਤਾ ਅਤੇ ਮਹਿਕਮੇ ਦੇ ਵਿੱਚੋਂ ਰਹੂ, ਕਤਲਾ ਅਤੇ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਮੱਛੀ ਰੱਖਣ ਦੀ ਕੋਸ਼ਿਸ਼ ਕੀਤੀ ਔਰ ਦੇਖਿਆ ਕਿ ਮੈਨੂੰ ਇਸ ਦੇ ਵਿੱਚ ਕੀ ਬੈਨੀਫਿਟ ਹੋਊਗਾ। ਇਹ ਐਤਕੀ ਮੇਰਾ ਫਸਟ ਵਾਰ ਦਾ ਤਜਰਬਾ ਹੋਇਆ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਹੋਰ ਹੁੰਦਾ ਹੋਇਆ ਆਲੇ ਦੁਆਲੇ ਬਾਹਰ ਘੁੰਮਣ ਫਿਰਨ ਕਰਕੇ, ਚਲੋ ਬਾਹਰ ਮਹਿਕਮੇ ਦੀਆਂ ਵੀ ਸੋਚ ਦੇ ਹਿਸਾਬ ਦੇ ਨਾਲ ਮੈਂ ਬਾਹਰ ਜ਼ਿਮੀਂਦਾਰਾਂ ਦੇ ਫਾਰਮਾਂ ਦੇ ਉੱਤੇ ਘੁੰਮਣ ਦੇ ਨਾਲ ਮੈਂ ਗੋਟਸ ਫਾਰਮ ਦਾ ਵੀ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਕੋਸ਼ਿਸ਼ ਕੀਤੀ, ਤਾਂ ਕਿ ਮੇਰੇ ਸਹਾਇਕ ਧੰਦੇ ਦੇ ਨਾਲ ਮੇਰੇ ਘਰ ਦਾ ਜਿਹੜਾ ਵਧੀਆ ਬਜਟ ਚੱਲੀ ਜਾਵੇ, ਹਰ ਸਾਰਾ ਸਾਲ ਚੱਲੀ ਜਾਵੇ। ਅਤੇ ਉਸ ਤੋਂ ਇਲਾਵਾ ਅਸੀਂ ਸੋਆਬੀਨ ਦੀ ਬੀਜ ਕੇ ਦੇਖੀ ਅਤੇ ਸੋਆਬੀਨ ਦੇ ਬੀਜਣ ਨਾਲ ਐਤਕੀ ਮੈਂ ਫਸਟ ਵਾਰ ਪਾਣੀ ਦੀ ਜਿਸ ਤਰ੍ਹਾਂ ਮਹਿਕਮਾ ਜ਼ੋਰ ਲਾ ਰਿਹਾ ਵੀ ਪਾਣੀ ਦੀ ਬਹੁਤ ਨੁਕਸਾਨ ਹੋ ਰਿਹਾ, ਅਤੇ ਮੈਂ ਆਪਣੀ ਛੋਟੀ ਜਿਹੀ ਉਪਰਾਲਾ ਕਰਕੇ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਮੈਂ ਥੋੜ੍ਹਾ ਜਿਹਾ ਏਕੜ ਦੇ ਅੱਧਾ ਏਕੜ ਨਰਮਾ ਦੇਖਿਆ ਵੀ ਨਰਮੇ ਦੇ ਵਿੱਚ ਔਰ ਸਾਨੂੰ ਇਸ ਦੇ ਝੋਨੇ ਦੇ ਵਿੱਚ ਕੀ ਡਿਫਰੈਂਸ ਆ ਰਿਹਾ ਔਰ ਕਿੰਨਾ ਸਾਡਾ ਇਹਦੇ ਵਿੱਚ ਪ੍ਰੋਫਿਟੇਬਲ ਸਾਨੂੰ ਕੀ ਬਚ ਰਿਹਾ। ਕਿ ਇੱਕ ਜ਼ਿਮੀਂਦਾਰ ਦਾ ਇੱਕ ਧੰਦਾ ਇੱਕ ਇਹੋ ਜਿਹਾ ਧੰਦਾ ਰਹਿ ਗਿਆ ਹੈ ਜਿਹੜਾ ਕਿ ਜੇ ਨਫਾ ਨੁਕਸਾਨ ਅਸੀਂ ਨਾਲ ਦੀ ਨਾਲ ਇਹਦਾ ਨਹੀਂ ਕਰ ਰਹੇ, ਤਾਂ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਜ਼ਿਆਦਾ ਨੁਕਸਾਨੇਬਲ ਹੋਵੇਗਾ। ਉਸ ਤੋਂ ਉਪਰਾਲਾ ਫਿਰ ਅਸੀਂ ਥੋੜ੍ਹਾ ਜਿਹਾ ਇੱਕ ਬਾਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਅਤੇ ਉਸ ਦੇ ਵਿੱਚ ਅਸੀਂ 15-20 ਬੂਟੇ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਆਂਵਲੇ ਦੇ ਬੂਟੇ ਲਾਏ, ਕੁਛ ਮੁਰੱਬੇ ਦੇ ਬੂਟੇ ਲਾਏ, ਕੁਛ ਸੇਬ ਦੇ ਬੂਟੇ ਲਾਏ, ਤਾਂ ਕਿ ਸੇਬ ਸਾਡੇ ਕਹਿੰਦੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਹੋ ਸਕਦਾ ਜਾਂ ਨਹੀਂ ਹੋ ਸਕਦਾ। ਉਹ ਹਲੇ ਮੇਰਾ ਛੋਟਾ ਜਿਹਾ ਇੱਕ ਉਪਰਾਲਾ ਹੈ ਅਤੇ ਇਸ ਤਰ੍ਹਾਂ ਅਸੀਂ ਥੋੜ੍ਹੀ ਥੋੜ੍ਹੀ ਆਪਣੇ ਕਦਮ ਖੇਤੀ ਡਾਈਵਰਸ਼ਨ ਵੱਲ ਜ਼ਿਆਦਾ ਵਧਾ ਰਹੇ ਹਾਂ, ਤਾਂ ਕਿ ਅਸੀਂ ਇਹ ਫਸਲੀ ਚੱਕਰ ਦੇ ਵਿੱਚੋਂ ਨਿਕਲ ਸਕੀਏ। ਜਿਹੜਾ ਧੰਦਾ ਸਾਨੂੰ ਪ੍ਰੋਫਿਟੇਬਲ ਲੱਗੇਗਾ, ਉਸ ਧੰਦੇ ਵੱਲ ਅਸੀਂ ਆਪਣਾ ਮੋੜਾ ਪਾਵਾਂਗੇ। ਜਿਹੜੀ ਮਸ਼ਰੂਮ ਦਾ ਥੋੜ੍ਹਾ ਜਿਹਾ ਉਪਰਾਲਾ ਕੀਤਾ ਸੀਗਾ, ਉਹ ਮੈਂ ਬਟਰ ਮਸ਼ਰੂਮ ਦਾ ਆਪਣੇ ਸੀਜ਼ਨ ਲਈ ਬਟਰ ਮਸ਼ਰੂਮ ਲਾ ਰਿਹਾ ਹਾਂ। ਜਿਸ ਤਰ੍ਹਾਂ 100 ਬੈਗ ਤੋਂ ਉੱਤੇ ਹੀ ਮੈਂ ਉਸ ਦਾ ਕੰਮ ਸਟਾਰਟ ਕੀਤਾ ਸੀ ਅਤੇ ਉਸ ਦਾ ਜੋ ਡੇਲੀ ਪ੍ਰੋਡਕਸ਼ਨ ਹੁੰਦੀ ਸੀ, ਉਹ ਮੇਰੀ ਤਕਰੀਬਨ 5-10 ਕਿਲੋ ਜੋ ਮਸ਼ਰੂਮ ਪੈਦਾ ਹੋਣੀ ਤਾਂ ਉਹ ਮੇਰੀ ਲੋਕਲ ਮਾਰਕੀਟ ਦੇ ਵਿੱਚ ਹੀ ਵਿਕ ਜਾਂਦੀ ਸੀ। ਵਿੱਚੇ ਮੇਰੇ ਕੋਲ ਡੈਰੀ ਦਾ, ਖੇਤੀਬਾੜੀ ਦਾ ਅਤੇ ਹੋਰ ਸਾਰੇ ਕਾਰੋਬਾਰ ਹੋਣ ਕਰਕੇ ਮੈਂ ਉਸ ਨੂੰ ਜ਼ਿਆਦਾ ਤਵੱਜੂ ਨਹੀਂ ਦੇ ਸਕਿਆ।
ਇਸ ਸਿਸਟਮ ਨੂੰ ਆਪਣਾ ਆਪਾਂ ਇੱਕ ਵੱਡੇ ਲੈਵਲ 'ਤੇ ਵੀ ਆਪਾਂ ਅਪਣਾ ਸਕਦੇ ਹਾਂ, ਜਿਸਸੇ ਕੀ ਹੁੰਦਾ ਹੈ, ਜਿਹੜਾ ਵੀ ਕਭੀ ਕਭਾਰ ਮੌਸਮੀ ਮਾਰ ਪੈ ਜਾਂਦੀ ਹੈ ਤਾਂ ਫਸਲ ਚੰਗੀ ਨਹੀਂ ਹੋ ਪਾਉਂਦੀ ਹੈ, ਤਾਂ ਉਸਸੇ ਕੀ ਹੁੰਦਾ, ਆਪਣੀ ਰੈਗੂਲਰ ਇਨਕਮ ਬਣੀ ਰਹਿੰਦੀ ਹੈ ਔਰ ਕੋਈ ਵੀ ਆਪਾਂ ਜਿਹੜਾ ਵੀ ਰਿਸਕ ਫੈਕਟਰ ਹੁੰਦਾ ਉਹ ਕਵਰ ਹੋ ਜਾਂਦਾ ਹੈ। ਨਾਲ ਨਾਲ ਮੈਂ ਕਿਸਾਨ ਵੀਰੋਂ ਸੇ ਇਹ ਵੀ ਕਹੂੰਗਾ, ਜਿਹੜੇ ਵੀ ਖੇਤੀਬਾੜੀ ਨਾਲ ਜਿਹੜੇ ਵੀ ਸਹਾਇਕ ਧੰਦੇ ਹੁੰਦੇ ਆ, ਸਹਾਇਕ ਧੰਦੇ ਵਿੱਚ ਪਸ਼ੂ ਪਾਲਣ ਵਿੱਚ ਤੁਸੀਂ ਬੱਕਰੀ ਪਾਲਣ, ਅੱਜ ਕੱਲ੍ਹ ਬੱਕਰੀ ਪਾਲਣ ਤੇ ਸੂਰ ਪਾਲਣ ਬਹੁਤ ਜ਼ਿਆਦਾ ਪ੍ਰਚਲਨ ਵਿੱਚ ਆ ਰਹਾ ਹੈ। ਇਸਸੇ ਕੀ ਹੈ ਨਾ, ਕਮਾਈ ਵੀ ਬਹੁਤ ਵੱਧ ਹੈ ਔਰ ਜਿਹੜਾ ਵੀ ਖਰਚਾ ਜਿਹੜਾ ਹੁੰਦਾ ਹੈ ਉਹ ਮੇਨਲੀ ਫੀਡ 'ਤੇ ਹੁੰਦਾ ਹੈ, ਤਾਂ ਫੀਡ ਉੱਤੇ ਆਪਾਂ ਖਰਚਾ ਬਹੁਤ ਬਚਾ ਸਕਦੇ ਹਾਂ, ਤਾਂ ਕਿਸਾਨ ਵੀਰੋਂ ਨੂੰ ਕਾਫੀ ਮੁਨਾਫਾ ਵਧ ਸਕਦਾ ਹੈ। ਔਰ ਇਸਮੇਂ ਕੋਈ ਤੁਹਾਨੂੰ ਇੱਕ ਅਲੱਗ ਸੇ ਸਿਸਟਮ ਜਨਰੇਟ ਕਰਨ ਦੀ, ਇੱਕ ਅਲੱਗ ਸੇ ਸਿਸਟਮ ਬਣਾਉਣ ਦੀ ਲੋੜ ਵੀ ਨਹੀਂ ਹੈ। ਤੁਸੀਂ ਆਪਣੀ ਖੇਤੀਬਾੜੀ ਨਾਲ ਵੀ ਇਹ ਕੰਮ ਕਰ ਸਕਦੇ ਹੋ, ਜਿਸਸੇ ਤੁਹਾਡਾ ਮੁਨਾਫਾ ਬਹੁਤ ਜ਼ਿਆਦਾ ਵਧ ਜਾਏਗਾ। ਆਪਾਂ ਫਿਸ਼ ਫਾਰਮਿੰਗ ਦੀ ਗੱਲ ਕਰਦੇ ਹਾਂ, ਇੱਕ ਮੱਛੀ ਪਾਲਣ ਦੀ। ਮੱਛੀ ਆਪਾਂ ਦੇਖਦੇ ਹਾਂ, ਜਿਹੜੀ ਵੀ ਮੱਛੀ ਹੈ ਆਪਾਂ ਦੂਜੇ ਸਟੇਟ ਸੇ ਆਪਾਂ ਇੰਪੋਰਟ ਕਰਦੇ ਹਾਂ, ਆਪਣੇ ਸਟੇਟ ਵਿੱਚ ਲਾਉਂਦੇ ਹਾਂ ਖਾਣ ਵਾਸਤੇ। ਯਦੀ ਉਸਕੋ ਆਪਾਂ ਆਪਣੇ ਇੱਥੇ ਹੀ ਇੱਕ ਮੱਛੀ ਦੀ ਫਾਰਮਿੰਗ ਆਪਾਂ ਸਟਾਰਟ ਕਰਦੇ ਹਾਂ, ਇੱਕ ਤਾਲਾਬ ਦੀ ਲੋੜ ਪੈਂਦੀ ਹੈ, ਇੱਥੇ ਲੇਬਰ ਦੀ ਰਿਕੁਆਇਰਮੈਂਟ ਬਹੁਤ ਘੱਟ ਹੈ, ਲੇਬਰ ਦੀ ਲੋੜ ਬਹੁਤ ਘੱਟ ਹੁੰਦੀ ਹੈ। ਨਾਲ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਬੜੀ ਸੌਖੀ ਹੁੰਦੀ ਹੈ, ਨਾਲ ਤੁਹਾਨੂੰ ਫਾਇਦਾ ਵੀ ਬਹੁਤ ਜ਼ਿਆਦਾ ਮਿਲ ਜਾਂਦਾ ਹੈ ਔਰ ਕੋਈ ਵੀ ਇਸਮੇਂ ਨੁਕਸਾਨ ਹੁੰਦਾ ਨਹੀਂ ਹੈ, ਕਿਉਂਕਿ ਇੱਥੇ ਰੋਜ਼ ਡੇਲੀ ਦਾ ਕੰਮ ਨਹੀਂ ਹੁੰਦਾ, ਰੋਜ਼ ਰੋਜ਼ ਦਾ ਕੰਮ ਨਹੀਂ ਹੁੰਦਾ ਹੈ। ਸਾਲ ਮੈਂ 2 ਜਾਂ 3 ਵਾਰ ਤੁਹਾਨੂੰ ਆਪਣੇ ਤਾਲਾਬ ਸੇ ਮੱਛੀ ਕੱਢਣੀ ਪੈਂਦੀ ਹੈ ਔਰ ਤੁਹਾਨੂੰ ਬਹੁਤ ਜ਼ਿਆਦਾ ਮੁਨਾਫਾ ਹੋ ਜਾਂਦਾ ਹੈ। ਤਾਂ ਕਿਸਾਨ ਵੀਰ ਇਸ ਪਾਸੇ ਵੀ ਆਪਣਾ ਧਿਆਨ ਲਗਾ ਸਕਦੇ ਹੈ ਆਪਣੀ ਖੇਤੀਬਾੜੀ ਵਿੱਚ ਮੁਨਾਫਾ ਕਮਾਉਣ ਲਈ।
ਮੇਰਾ ਨਾਮ ਪ੍ਰਾਗਵੀਰ ਸਿੰਘ, ਪਿੰਡ ਬਿਲਗਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਾਹਨੇਵਾਲ ਹੈ। ਅਸੀਂ ਡੇਅਰੀ ਫਾਰਮਿੰਗ ਦਾ ਧੰਦਾ ਕਰਦੇ ਹਾਂ, ਜੋ ਕਿ ਸਾਡਾ ਜੱਦੀ ਪੁਸ਼ਤੀ ਧੰਦਾ ਹੈ। ਮੈਂ ਆਪਣੇ ਫਾਦਰ ਸਾਹਿਬ ਨਾਲ ਡੇਅਰੀ ਫਾਰਮ ਦਾ ਧੰਦਾ ਕਰਦਾ ਹਾਂ, ਜੋ ਕਿ ਇੱਕ ਲਾਹੇਵੰਦ ਧੰਦਾ ਹੈ, ਜੋ ਕਿ ਸਾਡਾ ਜੱਦੀ ਪੁਸ਼ਤੀ ਧੰਦਾ ਹੈ, ਜੋ ਕਿ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਦੇ ਬਜ਼ੁਰਗਾਂ ਤੋਂ ਮਿਲਿਆ ਹੈ। ਸਾਡੇ ਕੋਲ ਟੋਟਲ 50 ਪਸ਼ੂ ਹਨ, ਜਿਨ੍ਹਾਂ ਦਾ ਲਗਭਗ 1.5 ਤੋਂ 2 ਕੁਆਂਟਲ ਦੁੱਧ ਪੈਦਾ ਹੁੰਦਾ ਹੈ। ਸਾਡੇ ਕੋਲ ਮੱਝਾਂ ਦਾ ਹੈਗਾ ਮੁਰ੍ਹਾ ਨਸਲ, ਗਾਈਆਂ ਵਿੱਚ ਸਾਡੇ ਕੋਲ ਹੈਗੀ ਹੈ ਜਰਸੀ ਬਰੀਡ ਹੈਗੀ ਹੈ, HF ਅਤੇ ਸਾਹੀਵਾਲ। ਜੋ ਪਸ਼ੂਆਂ ਦੀ ਫੀਡ ਹੈ ਬਹੁਤ ਕੋਸਟਲੀ ਪੈਂਦੀ ਹੈ, ਜਿਸ ਕਰਕੇ ਅਸੀਂ ਆਪਣੇ ਖੇਤਾਂ ਵਿੱਚ ਹਰਾ ਚਾਰਾ ਆਪ ਤਿਆਰ ਕਰਦੇ ਹਾਂ। ਜਿਵੇਂ ਕਿ ਅਸੀਂ ਮੱਕੀ ਤਿਆਰ ਕੀਤੀ ਆ ਅਤੇ ਉਹਦਾ ਸਾਈਲੇਜ ਪਾਇਆ, ਜਿਸ ਦੇ ਨਾਲ ਪਸ਼ੂਆਂ ਦੀ ਦੁੱਧ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਵੱਧਦੀ ਹੈ, ਜਿਸ ਦੇ ਨਾਲ ਪਸ਼ੂਆਂ ਨੂੰ ਨਿਊਟ੍ਰੀਸ਼ਨ ਦੇ ਵਿੱਚ ਵੀ ਬਹੁਤ ਫਾਇਦਾ ਹੁੰਦਾ ਹੈ। ਸਾਨੂੰ ਇਕੱਲਾ ਹਰੇ ਚਾਰੇ ਦੇ ਉੱਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਨਵੇਂ ਨਵੇਂ ਚਾਰੇ, ਨਵੀਂ ਨਵੀਂ ਤਕਨੀਕ ਅਪਣਾਉਣੇ ਚਾਹੀਦੇ ਹਨ। ਜਿਵੇਂ ਕਿ ਅਸੀਂ ਹੁਣ ਸਾਈਲੇਜ ਪਾਇਆ, ਜਿਸ ਦੇ ਨਾਲ ਦੁੱਧ ਦੀ ਪ੍ਰੋਡਕਸ਼ਨ ਬਹੁਤ ਇਨਕਰੀਜ਼ ਹੋਈ ਹੈ ਅਤੇ ਸਾਨੂੰ ਇਸ ਦੇ ਵਿੱਚ ਲੇਬਰ ਦੀ ਬਹੁਤ ਪ੍ਰੋਬਲਮ ਆਉਂਦੀ ਆ। ਸਾਈਲੇਜ ਪਾਉਣ ਕਰਕੇ ਸਾਡੀ ਲੇਬਰ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਹੈ, ਜਿਸ ਦੇ ਕਰਕੇ ਸਾਡਾ ਟਾਈਮ ਵੀ ਬਹੁਤ ਘੱਟ ਲੱਗਦਾ ਹੈ ਅਤੇ ਅਸੀਂ ਹੋਰ ਹੋਰ ਧੰਦਿਆਂ ਵੱਲ ਵੀ ਧਿਆਨ ਦੇ ਸਕਦੇ ਹਾਂ।
ਜੇ ਜ਼ਿਮੀਂਦਾਰ ਕੋਲੇ ਮੈਨ ਪਾਵਰ, ਜ਼ਿਮੀਂਦਾਰ ਕੋਲ ਖੇਤੀ ਘੱਟ ਆ, ਤਾਂ ਜ਼ਿਮੀਂਦਾਰ, ਛੋਟਾ ਜ਼ਿਮੀਂਦਾਰ ਇਸ ਨੂੰ ਬੜੇ ਸਕਸੈਸਫੁਲ ਹੀ ਤਰੀਕੇ ਨਾਲ ਅਪਣਾ ਸਕਦਾ ਅਤੇ ਉਸ ਦੇ ਡਾਈਵਰਸ਼ਨ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ, ਅਸੀਂ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਹਾਂ, ਪਰ ਲੇਕਿਨ ਸਾਡੇ ਬੱਚੇ ਇਸ ਕੰਮ ਦੇ ਧੰਦੇ ਦੇ ਨਾਲ ਜੁੜਨ ਤਾਂ ਉਹ ਇਸ ਦੇ ਵਿੱਚ ਇਹ ਪ੍ਰੋਫਿਟੇਬਲ ਧੰਦਾ ਬਹੁਤ ਵਧੀਆ, ਜਿਸ ਦੀ ਲਾਗਤ ਬਹੁਤ ਘੱਟ ਹੈ ਔਰ ਜ਼ਿਆਦਾ ਹੈ ਹੀ ਸਾਨੂੰ ਡੇਲੀ ਦੀ ਡੇਲੀ ਸਾਡੀ ਪ੍ਰੋਡਕਸ਼ਨ ਸਾਨੂੰ ਪੈਸੇ ਮਿਲ ਰਹੇ ਨੇ। ਪਰ ਲੇਕਿਨ ਦੂਸਰੇ ਹੋਰ ਹੈ ਵੀ ਅਸੀਂ ਮੰਡੀਕਰਨ ਦੇ ਵਿੱਚ ਝੋਨਾ ਅਤੇ ਕਣਕ ਦੇ ਵਿੱਚ ਅਸੀਂ ਆਪਣਾ ਸਾਰਾ ਨਿੱਜੀ ਜੋ ਮੰਡੀ ਦੇ ਵਿੱਚ ਫਸਲ ਲੈ ਕੇ ਜਾਂਦੇ ਹਾਂ, ਜਦੋਂ ਫਸਲ ਸਾਡੀ ਤਿਆਰ ਹੁੰਦੀ ਹੈ ਸਾਨੂੰ ਮੰਡੀ ਦੇ ਵਿੱਚ, ਜਿਸ ਤਰ੍ਹਾਂ ਐਤਕੀ ਕੋਵਿਡ-19 ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈਆਂ ਸੀ, ਪਰ ਲੇਕਿਨ ਸਾਨੂੰ ਉਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਖੇਤੀਬਾੜੀ ਦੇ ਧੰਦੇ ਨੂੰ ਮੈਂ ਪ੍ਰਫੁੱਲਤ ਆਪਦਾ ਵਧੀਆ ਮੁਨਾਫੇ ਦਾ ਪ੍ਰੋਫਿਟ ਬਣਾਉਣ ਦੀ ਖਾਤਰ ਹੀ ਮੈਂ ਆਪਣੇ ਸਾਰੇ ਸੰਦ ਤਕਰੀਬਨ ਮੇਰੇ ਕੋਲ ਆਪਣੇ ਹੀ ਹਨ। ਕੰਬਾਈਨ ਹਾਰਵੈਸਟਿੰਗ ਵੀ ਮੇਰੇ ਕੋਲ ਆਪਣੀ ਹੀ ਰੱਖੀ ਹੋਈ ਆ ਤਾਂ ਕਿ ਮੈਨੂੰ ਉਸ ਦੀ ਵੀ ਬਚਤ ਹੋ ਸਕੇ ਅਤੇ ਇਸ ਦੇ ਨਾਲ ਮੰਡੀਕਰਨ ਕਰਕੇ ਸਾਨੂੰ ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਫਸਲ ਤਿਆਰ ਹੋਈ ਸਾਡੀ ਮੰਡੀਆਂ ਦੇ ਵਿੱਚ ਜਾਂਦੀ ਹੈ। ਪਰ ਲੇਕਿਨ ਐਤਕੀ ਥੋੜ੍ਹੀ ਜਿਹੀ ਸਾਨੂੰ ਪ੍ਰੋਬਲਮ ਕਣਕ ਦੇ ਵਿੱਚ ਆਈ ਆ, ਪਰ ਲੇਕਿਨ ਸਰਕਾਰ ਨੇ ਵਧੀਆ ਉਪਰਾਲਾ ਕਰਕੇ ਉਹ ਸਾਡਾ ਹੱਲ ਕਰ ਦਿੱਤਾ। ਦੂਜਾ ਨੰਬਰ, ਕੋਵਿਡ-19 ਕਰਕੇ ਲੇਬਰ ਦੀ ਐਤਕੀ ਬਹੁਤ ਜ਼ਿਆਦਾ ਵੱਡੀ ਜ਼ਿਮੀਂਦਾਰਾਂ ਨੂੰ ਪ੍ਰੋਬਲਮ ਆਈ ਸੀ ਜਿਸ ਤਰ੍ਹਾਂ, ਪਰ ਲੇਕਿਨ ਉਹ ਵੀ ਸਾਡੀ ਮਸਲਾ ਹੌਲੀ ਹੌਲੀ ਹੱਲ ਹੋ ਗਿਆ। ਜੋ ਸਾਨੂੰ ਮਹਿਕਮਾ ਦੱਸ ਰਿਹਾ, ਜਿਸ ਤਰ੍ਹਾਂ ਮੱਛੀ ਪਾਲਣ ਹੋ ਗਿਆ, ਫਿਸ਼ਰੀ ਦਾ ਹੋ ਗਿਆ, ਪਿੰਗਰੀ ਦਾ ਹੋ ਗਿਆ, ਮਸ਼ਰੂਮ ਦਾ ਹੋ ਗਿਆ, ਇੱਕ ਇਹ ਛੋਟੇ ਛੋਟੇ ਕੰਮਾਂ ਦੇ ਉੱਤੋਂ ਜ਼ਿਮੀਂਦਾਰ ਇੱਕ ਪ੍ਰੋਫਿਟੇਬਲ ਧੰਦੇ ਵੱਲ ਜਾ ਸਕਦਾ ਹੈ ਅਤੇ ਇਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਪਾਣੀ ਦੀ ਵੀ ਬਚਤ ਹੋਊਗੀ ਅਤੇ ਸਾਰਾ ਸਾਲ ਸਾਨੂੰ ਪ੍ਰੋਫਿਟ ਦੇ ਸਾਡੇ ਸਾਧਨ ਵੀ ਸਾਡੇ ਕੋਲ ਰਹਿਣਗੇ, ਸਾਰਾ ਸਾਲ ਸਾਡੇ ਕੋਲ ਕੰਮ ਵੀ ਰਹੇਗਾ। ਜਿਹੜੀ ਮੈਂ ਖੇਤੀਬਾੜੀ ਇੰਨੀ ਵਧੀਆ ਤਰੀਕੇ ਨਾਲ ਕਰ ਰਿਹਾ, ਇਸ ਦੇ ਵਿੱਚ ਮੈਨੂੰ ਮੇਰੇ ਪਰਿਵਾਰ ਦਾ ਪੂਰਾ ਸਹਿਯੋਗ ਹੈ। ਇਸ ਵਿੱਚ ਮੈਨੂੰ ਮੇਰੀ ਧਰਮ ਪਤਨੀ ਡੈਰੀ ਦਾ ਕੰਮ ਸਾਂਭਦੀ ਆ, ਮੇਰੇ ਬੱਚੇ ਨੇ ਉਹ ਵੀ ਮੇਰੇ ਨਾਲ ਪ੍ਰੋਫਿਟੇਬਲ ਧੰਦੇ ਦੇ ਵਿੱਚ ਜੁੜੇ ਹੋਏ ਹਨ, ਤਾਂ ਕਿ ਮੈਂ ਬੱਚਿਆਂ ਨੂੰ ਇਹ ਵੀ ਗਿਆਨ ਦਿੱਤਾ ਕਿ ਨਾਲ ਜਿਸ ਤਰ੍ਹਾਂ ਸਾਨੂੰ ਬਜ਼ੁਰਗਾਂ ਨੇ ਸਾਨੂੰ ਆਪਣੇ ਨਾਲ ਜੋੜ ਕੇ ਰੱਖਿਆ, ਮੈਂ ਆਪਣੇ ਬੱਚਿਆਂ ਨੂੰ ਨਾਲ ਪੜ੍ਹਾਈ ਦੇ ਨਾਲ ਨਾਲ ਮੈਂ ਉਹਨਾਂ ਨੂੰ ਛੋਟੇ ਛੋਟੇ ਪ੍ਰੋਫਿਟੇਬਲ ਧੰਦੇ ਦੇ ਵਿੱਚ ਜੋੜ ਰਿਹਾ ਵਾਂ, ਤਾਂ ਕਿ ਬੱਚਿਆਂ ਦਾ ਇਸ ਵੱਲ ਇੰਟਰਸਟ ਵਧੇ, ਤਾਂ ਕਿ ਬਾਹਰ ਦੇ ਰੁਝਾਨ ਘਟ ਜਾਣ, ਤਾਂ ਕਿ ਸਾਡੇ ਬੱਚੇ ਇੱਥੇ ਹੀ ਆਪਣੀ ਸਰਦਾਰੀਆਂ ਕਾਇਮ ਰੱਖ ਸਕਣ।
ਮੈਂ ਅਜੈਬ ਸਿੰਘ, ਸਨ of Sardar Banta Singh, ਵਾਸੀ ਬਰਿੰਦਪੁਰ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਹਾਂ। ਮੈਂ ਆਪਣੇ ਖੇਤਾਂ ਦੇ ਵਿੱਚ ਔਰਗੈਨਿਕ ਖੇਤੀ ਕਰਦਾ ਹਾਂ। ਮੈਂ ਇਹਨੂੰ ਪਿਛਲੇ 3 ਸਾਲ ਤੋਂ ਤਕਰੀਬਨ ਇੱਥੇ ਇਸੇ ਹਿਸਾਬ ਨਾਲ ਕੰਮ ਚਲਾ ਰਿਹਾ ਹਾਂ। ਲੋਕਾਂ ਨੂੰ ਜ਼ਹਿਰ ਤੋਂ ਬਗੈਰ ਸਾਰੀਆਂ ਸਬਜ਼ੀਆਂ, ਫਲ, ਕਣਕ, ਝੋਨਾ, ਚੌਲ ਜੋ ਵੀ ਆ, ਸਾਰੀਆਂ ਸਬਜ਼ੀਆਂ ਦੇ ਰਹੇ ਹਾਂ। ਅਸੀਂ ਜੋ ਵੀ ਕਰ ਰਹੇ ਹਾਂ, ਜਿੰਨੇ ਸਮੇਂ ਪਿਛਲੇ ਤੋਂ ਕਰ ਰਹੇ ਹਾਂ, ਆਪਣੇ ਹਿਸਾਬ ਦੇ ਨਾਲ ਆਪਣੇ ਆਪ ਤਿਆਰ ਕਰਕੇ ਸਾਰੀਆਂ ਆਈਟਮਾਂ, ਫਸਲ ਨੂੰ ਤਿਆਰ ਕਰਨਾ, ਜ਼ਮੀਨ ਨੂੰ ਤਿਆਰ ਕਰਨਾ, ਜ਼ਮੀਨ ਦੇ ਵਿੱਚ ਜਿਹੜੀਆਂ ਦੇਸੀ ਰੂੜੀ ਪਾਉਣੀ, ਵਰਮੀ ਕੰਪੋਸਟ ਪਾਉਣੀ, ਇਹਦੇ ਲਈ ਜਿਹੜੀਆਂ ਦਵਾਈਆਂ ਵਾ ਉਹ ਦੇਸੀ ਦਵਾਈਆਂ ਅਸੀਂ ਆਪਣੇ ਤਰੀਕੇ ਨਾਲ ਆਪ ਤਿਆਰ ਕਰਕੇ ਸਾਰੀਆਂ ਪਾਉਂਦੇ ਹਾਂ। ਇਹਦੇ 'ਚ ਇਹਨੂੰ ਲੱਸੀ ਤੋਂ ਤਿਆਰ ਹੋਈਆਂ ਜਾਂ ਜਿਹੜੀਆਂ ਕੀੜੇ ਮਕੌੜੇ ਵਾਸਤੇ ਸਬਜ਼ੀ, ਫਲਾਂ ਦੇ ਪੱਤੇ ਜਾਂ ਜਿਹੜੀਆਂ ਜਿਹੜੀਆਂ ਕੌੜੀਆਂ ਸਬਜ਼ੀਆਂ ਹੈਗੀਆਂ, ਕੌੜੇ ਦਰੱਖਤਾਂ ਦੇ ਪੱਤੇ ਹੈਗੇ, ਉਹਨਾਂ ਨੂੰ ਤਿਆਰ ਕਰਕੇ ਉਹਨਾਂ ਦੇ ਜਿਹੜੇ ਮਿਸ਼ਰਣ ਤਿਆਰ ਕਰਕੇ ਉਹਨਾਂ ਦੀਆਂ ਸਪਰੇਆਂ ਕਰ ਰਹੇ ਹਾਂ।
ਇਸ ਕੰਮ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਹੋਰ ਪ੍ਰੇਰਿਤ ਹੋ ਰਹੇ ਹਾਂ। ਫਰਵਰੀ ਦਾ ਜਿਹੜਾ ਬੈਚ ਆ, ਫਰਵਰੀ ਦੇ ਬੈਚ ਦੇ ਵਿੱਚ ਅਸੀਂ ਸਬਜ਼ੀਆਂ ਸਟਾਰਟ ਕਰਦੇ ਹਾਂ। ਫਰਵਰੀ ਦੇ ਵਿੱਚ ਰਾਮਾ ਤੋਰੀ, ਘੀਆ, ਕੱਦੂ, ਰਾਮਾ, ਹਲਵਾ ਕੱਦੂ, ਲੌਕੀ, ਧਨੀਆ, ਪੁਦੀਨਾ, ਇਹ ਸਾਰੀਆਂ ਆਈਟਮਾਂ ਫਰਵਰੀ ਤੋਂ ਤਿਆਰ ਹੋ ਕੇ ਅੱਗੇ ਜਾ ਰਹੀਆਂ ਵਾ। ਜੁਲਾਈ, ਅਗਸਤ, ਸਤੰਬਰ ਤੱਕ ਵੀ ਇਹਨਾਂ ਨੂੰ ਅਸੀਂ ਲੱਗੇ ਲੈ ਕੇ ਜਾਣਾ। ਇਹ ਤੋਂ ਬਾਅਦ 'ਚ ਹੁਣ ਅਸੀਂ ਫਿਰ ਦੁਬਾਰਾ ਜਿਹੜਾ ਬੈਚ ਇਹ ਇਹਨਾਂ ਚੀਜ਼ਾਂ ਦਾ ਬੈਚ ਸਾਰੀਆਂ ਹਰੀਆਂ ਸਬਜ਼ੀਆਂ ਦਾ, ਰਾਮਾ ਤੋਰੀ, ਘੀਆ, ਹਲਵਾ, ਲੌਕੀ, ਇਹ ਜੂਨ ਦੇ ਵਿੱਚ ਫਿਰ ਦੁਬਾਰਾ ਨਵਾਂ ਨਰਸਰੀ ਤਿਆਰ ਕਰਕੇ ਉਹਨੂੰ ਫਿਰ ਦੁਬਾਰਾ ਤਿਆਰ ਕਰਦੇ ਹਾਂ। ਇਹਨੂੰ ਦਸੰਬਰ ਤੱਕ ਇਸੇ ਤਰ੍ਹਾਂ ਹੀ ਚੱਲੂਗਾ। ਦਸੰਬਰ ਤੋਂ ਬਾਅਦ 'ਚ ਫਿਰ ਅਸੀਂ ਜਿਹੜੀਆਂ ਫਿਰ ਸਬਜ਼ੀਆਂ ਜਿਹੜੀਆਂ ਦੁਬਾਰਾ ਫਿਰ ਚੱਲਣਗੀਆਂ, ਸਰਦੀਆਂ ਵਾਲੀਆਂ ਤਿਆਰ ਹੋਣਗੀਆਂ। ਜਦੋਂ ਖਾਲੀ ਖੇਤ ਤਿਆਰ ਕਰਦੇ ਹਾਂ, ਉਹਦੇ ਵਿੱਚ ਅਸੀਂ ਦੇਸੀ ਰੂੜੀ ਆਪਣੇ ਸਾਡੇ ਕੋਲ ਅਸੀਂ ਨਾਲ ਸਾਡੇ ਡੈਰੀ ਵੀ ਹੈਗੀ ਆ, ਡੈਰੀ ਦੇ ਵਿੱਚੋਂ ਆਪਣੇ ਕੋਲ ਆਪਣੇ ਪਸ਼ੂਆਂ ਦਾ ਜਿਹੜਾ ਗੋਬਰ ਤਿਆਰ ਹੋਇਆ ਉਹ ਆਪਣੇ ਖੇਤਾਂ ਦੇ ਵਿੱਚ ਪਾਉਂਦੇ ਹਾਂ। ਪਲੱਸ ਅਸੀਂ ਵਰਮੀ ਕੰਪੋਸਟ, ਗੰਡੋਇਆ ਵਾਲੀ ਖਾਦ ਆਪਣੀ ਤਿਆਰ ਕਰ ਰਹੇ ਹਾਂ, ਉਹਨੂੰ ਅਸੀਂ ਇਹਦੇ ਵਿੱਚ ਪਾ ਰਹੇ ਹਾਂ। ਅਤੇ ਪਲੱਸ ਦੇਸੀ ਜਿੰਨੀਆਂ ਵੀ ਦਵਾਈਆਂ ਦੇਸੀ ਜਿੰਨੀਆਂ ਵੀ ਕਰਨੀਆਂ ਤਿਆਰ, ਆਪ ਤਿਆਰ ਕਰਕੇ ਸਾਰੀਆਂ ਜਿਹੜੀਆਂ ਵਾ ਸਪਰੇਆਂ ਵਾਸਤੇ ਵੀ ਅਤੇ ਜ਼ਮੀਨ ਦੇ ਵਿੱਚ ਥੱਲੇ ਪਾਉਣ ਵਾਸਤੇ ਵੀ ਉਹਨਾਂ ਨੂੰ ਅਸੀਂ ਆਪਣੀਆਂ ਤਿਆਰ ਕਰਕੇ ਸਾਰੀਆਂ ਤਿਆਰ ਪਾਉਂਦੇ ਹਾਂ। ਪਲੱਸ ਇਹਦੇ ਵਿੱਚੋਂ ਮਿਲ ਰਹੇ ਆ ਕਿ ਆਪਾਂ ਨੂੰ ਪ੍ਰੋਡਕਟ ਜਿਹੜੇ ਆ ਮਾਰਕੀਟ 'ਚੋਂ ਮਿਲ ਰਿਹਾ, ਪਰ ਉਹ ਬਹੁਤ ਕੋਸਟਲੀ ਆ, ਉਹ ਅਸੀਂ ਯੂਜ਼ ਨਹੀਂ ਕਰ ਰਹੇ। ਆਪਣੀ ਤਿਆਰ ਕੀਤੀ ਚੀਜ਼ 'ਤੇ ਸਾਨੂੰ ਭਰੋਸਾ ਵਾ ਵੀ ਅਸੀਂ ਇਹੋ ਹਾਂ ਵੀ ਸ਼ੁੱਧ ਚੀਜ਼ ਤਿਆਰ ਕਰ ਰਹੇ ਹਾਂ। ਜੈਵਿਕ ਖੇਤੀ ਤਿਆਰ ਕਰਨ ਲਈ ਆਪਾਂ ਨੂੰ ਮਿਸ਼ਰਣ ਜਿਹੜੇ ਉਹ ਆਪ ਤਿਆਰ ਕਰਨੇ ਪੈਂਦੇ ਆ। ਉਹਦੇ ਲਈ ਹਰੇਕ ਬੰਦਾ ਕਹਿੰਦਾ ਸਮਾਂ ਨਹੀਂ ਕਿਸੇ ਕੋਲ ਰੱਖ ਰਿਹਾ, ਇਹਦੇ ਲਈ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ। ਵੈਸੇ ਕੋਈ ਡਿਫਰੈਂਟ ਨਹੀਂ ਗਾ, ਕੋਈ ਫਰਕ ਨਹੀਂ ਗਾ, ਇਹ ਸਾਰਾ ਕੁਛ ਹੀ ਜਿਹੜਾ ਵਾ ਝਾੜ ਐਵਰੇਜ ਆ, ਜੋ ਵੀ ਟੋਟਲ ਆ ਮੇਨਟੇਨ ਆ, ਕੋਈ ਚੱਕਰ ਨਹੀਂ ਗਾ, ਐਡਾ ਵੱਡਾ ਇਸ਼ੂ ਨਹੀਂ ਗਾ। ਪਰ ਅਸੀਂ ਕਿਸਾਨਾਂ ਨੇ ਇਸ਼ੂ ਬਣਾ ਲਿਆ ਵਾ ਕਿ ਇਹ ਜਿਹੜੀ ਆ ਸਾਡੀ ਐਵਰੇਜ ਘੱਟ ਰਹੀ ਆ। ਐਵਰੇਜ ਦੇ ਵਿੱਚ ਕੋਈ ਫਰਕ ਨਹੀਂ ਆ ਰਿਹਾ, ਟਾਈਮ ਪੀਰੀਅਡ ਥੋੜ੍ਹਾ ਜਿਹਾ ਵੱਧ ਲੈਂਦੀ ਆ ਪਰ ਓਕੇ ਆ। ਉਹ ਤੋਂ ਬਾਅਦ 'ਚ ਮਈ ਦੇ ਵਿੱਚ ਫਿਰ ਸਟਾਰਟਿੰਗ ਹੋ ਜਾਂਦੀ ਹੈ, ਤੜਵਾਈ ਸ਼ੁਰੂ ਹੋ ਜਾਂਦੀ ਆ। ਜ਼ਿਆਦਾਤਰ ਮਾਰਕੀਟਿੰਗ ਜਿਹੜੀ ਆ ਸਾਡੀ ਟੋਟਲ ਅਸੀਂ ਆਪਣੀ ਸ਼ੋਪ 'ਤੇ ਕਰ ਰਹੇ ਹਾਂ। ਅਗਰ ਜੇ ਕਿਤੇ ਜ਼ਰੂਰਤ ਪੈਂਦੀ ਆ ਤਾਂ ਫਿਰ ਇਹਨੂੰ ਸਾਨੂੰ ਮੰਡੀ ਭੇਜਣਾ ਪੈਂਦਾ, ਪਰ ਮੰਡੀ ਦੇ ਵਿੱਚੋਂ ਰਿਸਪੌਂਸ ਨਹੀਂ ਮਿਲ ਰਿਹਾ। ਅਕਤੂਬਰ ਦੇ ਵਿੱਚ ਸਟ੍ਰਾਬੇਰੀ ਜਿਹੜੀ ਆ, ਸਟ੍ਰਾਬੇਰੀ ਵੀ ਆਪ ਖੇਤੀ ਕਰ ਰਹੇ ਹਾਂ। ਸਟ੍ਰਾਬੇਰੀ ਦੇ ਵਿੱਚ ਅਸੀਂ ਜਿੰਨੀ ਸਾਡੀ ਸਟ੍ਰਾਬੇਰੀ ਮਾਰਕੀਟ 'ਚ ਨਿਕਲ ਜਾਂਦੀ ਆ, ਸ਼ੋਪ ਤੋਂ ਚਲੀ ਜਾਂਦੀ ਆ, ਠੀਕ ਆ, ਓਕੇ ਆ। ਉਸ ਤੋਂ ਬਾਅਦ 'ਚ ਪਲੱਸ ਅਸੀਂ ਫਿਰ ਉਹਦੀ ਜੈਮ ਤਿਆਰ ਕਰ ਰਹੇ ਹਾਂ। ਜੈਮ ਖੰਡ ਵਾਲੀ, ਗੁੜ ਵਾਲੀ, ਉਹ ਸਾਰੀਆਂ ਜੈਮ ਦੀ ਉਹਦੀ ਡਿਮਾਂਡ ਆਉਂਦੀ ਆ, ਜਿੰਨੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਉਹਨੂੰ ਸਾਰੇ ਕੰਮ ਨੂੰ ਕਰ ਰਹੇ ਹਾਂ। ਪਾਣੀ ਦੀ ਬੱਚਤ ਸਰ ਜੀ ਜਿਹੜੀ ਆ ਇਹ ਡਰਿਪ ਸਿਸਟਮ ਦੇ ਵਿੱਚ ਜ਼ਿਆਦਾ ਬੱਚਤ ਆ, ਪਰ ਸਾਡੇ ਕੋਲ ਹਜੇ ਡਰਿਪ ਸਿਸਟਮ ਲੱਗਾ ਨਹੀਂ ਗਾ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਕਸਟਮਰ ਦਾ ਸਹਿਯੋਗ ਮਿਲੂਗਾ, ਸਾਡੀ ਜਿਹੜੀ ਆ ਮੰਡੀਕਰਨ ਸਾਡਾ ਵਧੀਆ ਰਹੂਗਾ, ਉਹਦੇ ਹਿਸਾਬ ਦੇ ਨਾਲ ਅਸੀਂ ਫਿਰ ਇਹਨੂੰ ਅਗਲੇ ਪਲਾਨ ਨੂੰ ਵੀ ਸਾਰਾ ਤਿਆਰ ਕਰਾਂਗੇ। ਵਾਤਾਵਰਨ ਗਰਮ ਹੋਣ ਦੇ ਨਾਲ ਹਰੇਕ ਚੀਜ਼ ਪ੍ਰਭਾਵਿਤ ਹੋ ਰਹੀ ਆ। ਹਰੇਕ ਚੀਜ਼ ਨੂੰ ਗਰਮੀ ਤੋਂ ਰਾਹਤ ਮਿਲਣ ਲਈ ਮੌਸਮ ਜਿਹੜਾ ਵਾ ਅਨੁਕੂਲ ਹੋਣਾ ਚਾਹੀਦਾ ਵਾ, ਪਰ ਵਾਤਾਵਰਨ ਜਿਹੜਾ ਵਾ ਚਲੋ ਕੁਦਰਤ ਅਨੁਸਾਰ ਜੋ ਵੀ ਹੋ ਰਿਹਾ ਵਾ, ਜੇ ਅਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ ਤੇ ਕੁਦਰਤ ਬੜੀ ਬੇਅੰਤ ਆ, ਉਹਦੇ ਹੱਥ ਵਿੱਚ ਕੰਟਰੋਲ ਆ ਸਾਰਾ। ਪਰ ਗਰਮੀ ਆਉਣ ਦੇ ਕਾਰਨ, ਟੈਂਪਰੇਚਰ ਵਧਣ ਦਾ ਕਾਰਨ ਜਿੰਨਾ ਵੀ ਹੈ ਆ, ਉਹ ਇਹਦੇ ਮੁੱਖ ਦੋਸ਼ੀ ਅਸੀਂ ਹੈਗੇ ਹਾਂ।
ਇਹ ਜੋ ਵੀ ਕੁਛ ਅਸੀਂ ਛੇੜਛਾੜ ਜਿੰਨੀ ਕਰ ਰਹੇ ਹਾਂ, ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ, ਉਹ ਉਸੇ ਕਾਰਨਾਂ ਕਰਕੇ ਹੀ ਗਰਮੀ ਜਿਹੜਾ ਵਾ ਟੈਂਪਰੇਚਰ ਵੱਧ ਰਿਹਾ ਵਾ। ਟੈਂਪਰੇਚਰ ਦੇ ਨਾਲ ਹਰੇਕ ਫਲ ਸਬਜ਼ੀਆਂ ਦੇ ਬੂਟਿਆਂ ਨੂੰ ਨੁਕਸਾਨ ਹੋ ਰਿਹਾ ਵਾ, ਹਰੇਕ ਆਦਮੀ ਨੂੰ, ਹਰੇਕ ਜਾਨਵਰ ਨੂੰ, ਪੰਛੀ ਨੂੰ। ਸਾਡਾ ਉਪਰਾਲਾ ਜਿਹੜਾ ਹੈਗਾ ਵਾ, ਸਾਡਾ ਉਪਰਾਲਾ ਵਾਤਾਵਰਨ ਨੂੰ ਸਾਫ਼ ਕਰਨਾ, ਹਰੇਕ ਜੀਵ ਜੰਤੂ ਨੂੰ ਬਚਾਉਣਾ, ਹਰੇਕ ਮਨੁੱਖ ਨੂੰ ਜਿਹੜੀ ਆ ਸਾਫ਼ ਸੁਥਰੀ ਚੀਜ਼ ਦੇ ਕੇ, ਬਿਨਾਂ ਜ਼ਹਿਰ ਤੋਂ, ਬਿਨਾਂ ਦਵਾਈਆਂ ਤੋਂ ਔਰਗੈਨਿਕ ਸਮਾਨ ਦੇ ਕੇ, ਖਾਣੇ ਦੇ ਕੇ ਤਿਆਰ ਕਰਨ ਦਾ ਸਾਡਾ ਉਪਰਾਲਾ ਵਾ। ਬਾਕੀ ਅਸੀਂ ਇਹਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਹੋਰ ਵੀ ਸਹਿਯੋਗ ਮਿਲਦਾ ਵਾ, ਜਿੱਦਾਂ ਜਿੱਦਾਂ ਸਾਨੂੰ ਸਹਿਯੋਗ ਮਿਲਦਾ ਗਿਆ ਉਸੇ ਹਿਸਾਬ ਨਾਲ ਅਸੀਂ ਇਹਨੂੰ ਅੱਗੇ ਲਈ ਜਾਵਾਂਗੇ।